ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਵਿੱਚ ਤੁਹਾਨੂੰ ਬੈਠਵੇਂ ਕਹਿਰਵੇ ਦੇ ਇੱਕ ਹੋਰ ਪ੍ਰਕਾਰ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਬੈਠਵੇਂ ਕਹਿਰਵੇ ਦੇ ਪ੍ਰਕਾਰ ਨੂੰ ਆਪਾਂ ਤਬਲੇ ਉੱਪਰ ਜਿਸ ਤਰ੍ਹਾਂ ਵਜਾਉਣਾ ਹੈ, ਜਾਣਕਾਰੀ ਪ੍ਰਾਪਤ ਕਰਨ ਲਈ ਵੀਡੀਓ ਨੂੰ ਲਾਸਟ ਤੱਕ ਦੇਖਣਾ ਜ਼ਰੂਰੀ ਹੈ ਜੀ। ਧਾ ਦਿਨ ਤਾ ਦੀ ਗੇ ਨਾ ਧਾ ਤਿੰਨ ਤਾ ਤਾ ਤੇ ਟ। ਥੋੜਾ ਸਲੋ ਕਰਕੇ ਇਸ ਨੂੰ ਵਜਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਧਾ ਦਿਨ ਤਾ ਦੀ ਗੇ ਨਾ ਧਾ ਤਿੰਨ ਤਾ ਤਾ ਤੇ ਟ। ਇਸ ਪ੍ਰਕਾਰ ਨੂੰ ਆਪਾਂ ਥੋੜਾ ਤੇਜ਼ ਵਜਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਕੋਸ਼ਿਸ਼ ਇਹ ਕਰਨੀ ਹੈ ਕਿ ਇਸ ਬੋਲਾਂ ਦਾ weight ਆਪਾਂ ਸਲੋ ਵਿੱਚ ਬਰਾਬਰ ਰੱਖਿਆ ਸੀ, ਤੇਜ਼ ਵਿੱਚ ਵੀ ਉਹੀ weight ਆਪਣਾ ਪੂਰਾ ਹੋਵੇ। ਉਸ ਲਈ ਇਸ ਨੂੰ ਸਲੋ ਵਿੱਚ ਰਿਆਜ਼ ਕਰਨਾ ਜ਼ਰੂਰੀ ਹੈ ਜੀ।